ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੁਣ ਆਪਣੇ ਲਾਲ ਕਿਲੇ ਦੇ ਉੱਤੇ ਕੰਮ ਹੋਇਆ, ਇਹ ਦੇਸ਼ ਦੇ ਜਿਹੜੇ ਆਪਣੇ ਅੰਦਰ ਗਦਾਰ ਬੈਠੇ ਆ, ਉਹਨਾਂ ਦੀ ਵਜ੍ਹਾ ਨਾਲ ਹੋਇਆ। ਬਾਹਰ ਵਾਲਾ ਦੁਸ਼ਮਣ ਕਦੇ ਕਾਮਯਾਬ ਨਹੀਂ ਹੁੰਦਾ ਜਿੰਨਾ ਚਿਰ ਆਪਣੇ ਵਿੱਚ ਬੈਠੇ ਜਿਹੜੇ ਗਦਾਰ ਆ ਉਹ ਸਾਥ ਨਾ ਦੇਣ। ਤੇ ਇਹ ਆਪਣੇ ਅੰਦਰ ਬੈਠੇ ਗਦਾਰਾਂ ਦੀ ਵਜ੍ਹਾ ਨਾਲ ਇਹ ਕੰਮ ਹੁੰਦੇ ਆ ਹਰ ਵਾਰ। ਕਿਤੇ ਵੀ ਕੋਈ ਨੁਕਸਾਨ ਹੋਵੇ ਕਿਸੇ ਦੀ ਜਾਨ ਦਾ ਜਾਂ ਕੋਈ ਜਾਨੀ ਮਾਲੀ ਕੋਈ ਵੀ ਕਿਸੇ ਕਿਸਮ ਦਾ ਆਪਣੇ ਦੇਸ਼ ਤੇ ਕੋਈ ਵੀ ਨੁਕਸਾਨ ਹੋਵੇ, ਤੇ ਇਹ ਕੋਈ ਨਾ ਕੋਈ ਭੇਤੀ ਆਪਣਾ ਅੰਦਰ ਦਾ ਗਦਾਰ ਜ਼ਰੂਰ ਨਿਕਲਦਾ ਉਹਦੇ ਵਿੱਚ। ਹੁਣ ਕਾਫੀ ਲੰਮੇ ਸਮੇਂ ਬਾਅਦ ਦਿੱਲੀ ਦੇ ਵਿੱਚ ਹੋਇਆ ਇਹ ਅਟੈਕ, ਤੇ ਲੋਕਾਂ ਨੂੰ ਥੋੜਾ ਜਿਹਾ ਲਾਪਰਵਾਹ ਵੀ ਹੋ ਗਏ ਸੀ ਲੋਕ ਕਿ ਹੁਣ ਸੇਫ ਆ ਦੇਸ਼, ਹੁਣ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈ। ਤੇ ਪਰ ਹੁਣ ਇਹ 17 ਸਾਲ ਬਾਅਦ ਹੋਇਆ ਦਿੱਲੀ ਦੇ ਵਿੱਚ। ਤੇ ਪਹਿਲਾਂ ਤਾਂ ਆਪਾਂ ਇਹ ਸੋਚਦੇ ਸੀ ਕਿ ਘੱਟ ਪੜ੍ਹੇ ਲਿਖੇ ਲੋਕ ਆ, ਅਨਐਜੂਕੇਟਿਡ ਆ, ਤੇ ਤਾਂ ਇਹਨਾਂ ਦੇ ਟਰੈਪ 'ਚ ਆ ਜਾਂਦੇ ਆ। ਤੇ ਹੁਣ ਆ ਜਿਹੜੇ ਬੰਦੇ ਸਾਹਮਣੇ ਆ ਰਹੇ ਆ, ਵੈਲ ਐਜੂਕੇਟਿਡ ਡਾਕਟਰ ਨੇ, MBBS doctor ਇਹਦੇ ਵਿੱਚ ਸ਼ਾਮਲ ਨੇ। ਤੇ ਹੁਣ ਤਾਂ ਫੀਮੇਲ ਦਾ ਵੀ ਨਾਂ ਆ ਰਿਹਾ। ਤੇ ਬਹੁਤ ਕਿੰਨਾ 2900 ਕਿਲੋ ਉਹ ਸਮੱਗਰੀ ਫੜੀ ਹੈ ਜਿਹੜੀ, ਉਹਦੇ ਨਾਲ ਪਤਾ ਨਹੀਂ ਇਹਨਾਂ ਨੇ ਕਿੰਨਾ ਕੁ ਨੁਕਸਾਨ ਕਰਨਾ ਸੀ ਜਾਂ ਕੀ ਕਰਨਾ ਸੀ। ਇਹਦਾ ਸ਼ੁਕਰ ਆ ਕਿ ਆਪਣੀ ਜੋ ਏਜੰਸੀਆਂ ਚੌਕਸ ਨੇ ਤੇ ਉਹਨਾਂ ਨੂੰ ਸਲੂਟ ਕਰਨਾ ਬਣਦਾ ਜੋ ਲੋਕਾਂ ਦੀ ਜਾਨ ਬਚਾ ਲਈ, ਨਹੀਂ ਤੇ ਪਤਾ ਨਹੀਂ ਕਿੰਨੇ ਘਰ ਉਜਾੜ ਦੇਣੇ ਸੀ ਇਹਨਾਂ ਲੋਕਾਂ ਨੇ। ਤੇ ਐਡਾ ਵੱਡਾ, ਇੰਨੀ ਜ਼ਿਆਦਾ ਇਹ ਚੀਜ਼ਾਂ ਕਿੱਥੋਂ ਇਹਨਾਂ ਨੂੰ ਮਿਲ ਜਾਂਦੀਆਂ? ਇਹ ਸਭ ਤੋਂ ਵੱਡੀ ਤਾਂ ਇਹ ਆ ਜੜ ਫੜਨ ਵਾਲੀ ਵੀ ਇੰਨਾ ਕੁਆਂਟਲਾਂ ਦੇ ਨਾਲ ਇਹ ਕਿੱਥੋਂ ਲੈ ਆਉਂਦੇ ਇਹੋ ਜਿਹੀ ਸਮੱਗਰੀ। ਤੇ ਦੂਜੀ ਗੱਲ, ਹੁਣ ਹਰ ਬੰਦੇ ਤੇ ਨਿਗਾਹ ਵੀ ਰੱਖੀ ਨਹੀਂ ਜਾ ਸਕਦੀ। ਇਹ ਤਾਂ ਹੁਣ ਫੋਨ ਆ, ਫੋਨ ਤੇ ਵੀ ਪਤਾ ਨਹੀਂ ਇਹ ਕਿੱਦਾਂ ਕਾਬੂ ਆ ਗਏ ਜਾਂ ਕੀ ਪਤਾ ਚੱਲ ਗਿਆ, ਨਹੀਂ ਤੇ ਜਿੰਨਾ ਵੱਡਾ ਇਹਨਾਂ ਕੋਲੇ ਸਮਾਨ ਫੜਿਆ ਗਿਆ ਤਾਂ ਬਹੁਤ ਜ਼ਿਆਦਾ ਤਬਾਹੀ ਲਿਆਉਣੀ ਸੀ ਇਹਨਾਂ ਨੇ। ਤੇ ਹੁਣ ਵੀ ਚਲੋ ਸ਼ੁਕਰ ਦੀਵਾਲੀ ਸੁੱਖ ਦੀ ਲੰਘ ਗਈ, ਹੁਣ ਅੱਗੇ ਨਵਾਂ ਸਾਲ ਆਉਣ ਵਾਲਾ ਤੇ ਇਹਨਾਂ ਦਾ ਕੋਈ ਨਾ ਕੋਈ ਨਿਸ਼ਾਨਾ ਹੋਏਗਾ। ਜਿਹੜਾ ਇੰਨੀ ਸਮੱਗਰੀ ਇਹ ਇਕੱਠੀ ਕਰਕੇ ਬੈਠੇ ਸੀ, ਇਹ ਕਿਤੇ ਨਾ ਕਿਤੇ ਇਹਨਾਂ ਨਿਸ਼ਾਨਾ ਬਣਾਉਣਾ ਸੀ। ਤੇ ਇਹ ਜੋ ਲਾਲ ਕਿਲੇ ਤੇ ਵੀ ਹੋਇਆ, ਇਹ ਵੀ ਇਦਾਂ ਜਾਪਦਾ ਜਿੱਦਾਂ ਇਹਨੇ ਕਿਤੇ ਹੋਰ ਕਰਨਾ ਹੋਵੇ ਤੇ ਸਮੇਂ ਤੋਂ ਪਹਿਲਾਂ ਇਹ ਟਿਕਾਣੇ ਨਾ ਪਹੁੰਚ ਸਕਣ ਕਰਕੇ ਇਹ ਕੰਮ ਹੋ ਗਿਆ, ਕਿਉਂਕਿ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਸਾਹਮਣੇ ਆ ਰਿਹਾ ਕਿ ਜਾਣੀ ਕਿ 3 ਘੰਟੇ ਉੱਥੇ ਪਾਰਕਿੰਗ ਦੇ ਵਿੱਚ ਗੱਡੀ ਖੜੀ ਰਹੀ ਤੇ ਵਿੱਚੇ ਹੀ ਇਹ ਬੰਦਾ ਬੈਠਾ ਰਿਹਾ ਜੋ ਇਹਨੂੰ ਡਰਾਈਵ ਕਰ ਰਿਹਾ ਸੀ। ਤੇ ਇੱਥੋਂ ਇਹੀ ਲੱਗਦਾ ਕਿ ਜਿਹੜਾ ਇਹ ਬੰਦਾ ਇੰਨਾ ਟਾਈਮ ਬੈਠਾ ਰਿਹਾ ਵਿੱਚ, ਤੇ ਇਹਨੇ ਪਿੱਛੋਂ ਇਹਨੂੰ ਕੋਈ ਨਾ ਕੋਈ ਗਾਈਡ ਕਰ ਰਿਹਾ ਹੁੰਦਾ, ਜਿੱਦਾਂ ਵੀ ਕਿਤੋਂ ਅੱਗੋਂ ਇਸ਼ਾਰਾ ਆਉਣਾ ਹੋਵੇ ਤੇ ਉੱਥੋਂ ਉਹਨੇ ਜਾਣਾ ਹੋਵੇ। ਤੇ ਫੇਰ ਵੀ ਉੱਥੇ ਇੰਨੀ ਜ਼ਿਆਦਾ ਭੀੜ ਭਾੜ ਏਰੀਆ ਹੁੰਦਾ, ਇੰਨੀ ਉੱਥੇ ਸਿਕਿਉਰਿਟੀ ਹੁੰਦੀ, ਪੁਲਿਸ ਵੀ ਹੁੰਦੀ ਹੈ, ਤੇ ਲਾਲ ਕਿਲਾ ਨਾਲ ਹੀ ਉੱਥੇ ਗੁਰਦੁਆਰਾ ਸਾਹਿਬ ਆ ਸੀਸਗੰਜ, ਹੋਰ ਵੀ ਉੱਥੇ ਕਾਫੀ ਵੱਡੇ ਵੱਡੇ ਆਪਣਾ VIP area ਤੇ ਬਹੁਤ ਵੱਡੀ ਮਾਰਕੀਟ ਆ ਉਹ। ਤੇ ਉੱਥੋਂ ਤੱਕ ਇਹ ਬੰਦੇ ਕਿੱਦਾਂ ਇਦਾਂ ਇੰਨਾ ਜ਼ਿਆਦਾ ਮਟੀਰੀਅਲ ਲੈ ਕੇ ਪਹੁੰਚ ਗਏ ਤੇ ਸ਼ਰੇ